ਇਹ ਇਹ ਸਟੇਟਾਂ ਸੀਆਂ, ਇਹ ਪੰਜਾਬ ਦੀ ਰੀਸ ਕਰਦੀਆਂ ਸੀਆਂ, ਪਰ ਹੁਣ ਪੰਜਾਬ ਇਹਨਾਂ ਦੀ ਰੀਸ ਵੀ ਨਹੀਂ ਕਰ ਸਕਿਆ। ਪੰਜਾਬ ਦੇ ਜਿਹੜੇ ਮੁਲਾਜ਼ ਜਿਹੜੇ ਮੁਲਾਜ਼ਮ ਨੇ, ਉਹ ਇਹ ਪਿੱਟ ਸਿਆਪਾ ਇਹਨਾਂ ਦਾ ਇਸ ਕਰਕੇ ਕਰ ਰਹੇ ਨੇ। ਅਤੇ ਇਹਦੇ ਇਲਾਵਾ ਜਿਹੜੇ ਮੁਲਾਜ਼ਮ ਨੇ, ਉਹ ਕੈਸ਼ਲੈਸ ਸਕੀਮ ਮੰਗ ਰਹੇ ਨੇ ਕਿ ਜਿੱਥੋਂ ਮਰਜ਼ੀ ਉਹ ਇਲਾਜ ਕਰਾਉਣ, ਉਹ ਇਲਾਜ ਜਿਹੜਾ ਹੈਗਾ ਉਹ ਗੌਰਮੈਂਟ ਦੇ ਜਿਹੜੇ ਉੱਥੋਂ ਜਿਹੜੇ ਹੋਸਪਿਟਲ ਨੇ, ਉਹ ਗੌਰਮੈਂਟ ਤੋਂ ਆਪਣਾ ਲੈਣ। ਪਰ ਇਹ ਵੀ ਅਸੀਂ ਇੱਕ ਸਾਲ ਕਰਾਉਣ ਦੇ ਬਾਅਦ ਇਹਨਾਂ ਨੇ ਬੰਦ ਕਰ ਦਿੱਤਾ ਹੈਗਾ। ਅਤੇ ਡੀ ਏ ਦੀਆਂ
ਮੁਰਦਾਬਾਦ, ਮੁਰਦਾਬਾਦ। ਇਹ ਤਾਂ ਧੋਖੇ ਹੋਏ ਸਾਡੇ ਨਾਲ। ਉਸ ਤੋਂ ਬਾਅਦ ਅਸੀਂ ਗੱਲ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਏ ਹਾਂ।
ਪਾਸੇ ਉਹ ਲੋਕ ਨੇ ਜਿਨ੍ਹਾਂ ਦਾ ਅੱਜ ਅਸੀਂ ਪਿੱਟ ਸਿਆਪਾ ਇੱਥੇ ਕਰ ਰਹੇ ਹਾਂ, ਭਾਵੇਂ ਪੰਜਾਬ ਸਰਕਾਰ ਹੋਵੇ ਤੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਇਹ ਸਾਰੇ ਹੀ ਰਲ ਕੇ ਰਲ ਮਿਲ ਕੇ ਸਾਡੀ ਲੁੱਟ ਕਰ ਰਹੇ ਨੇ। ਜੇਕਰ ਅਸੀਂ ਆਏ ਜੇ ਕਹਿ ਦਈਏ ਵੀ ਸ਼ਾਇਦ ਇਹ ਸਾਡੀਆਂ ਮੰਗਾਂ ਦੇ ਵਿੱਚ ਸਾਡੀ ਕਿਸੇ ਕੋਈ ਮਦਦ ਕਰ ਦੇਣਗੇ, ਸਪੋਰਟ ਕਰ ਦੇਣਗੇ ਜਾਂ ਸਾਡੇ ਤੇ ਰਹਿਮ ਆਜੂ, ਇਹ ਗੱਲ ਮੇਰੇ ਦੋਸਤੋ ਭੁੱਲ ਜਾਓ।
ਇਹ ਸਾਰੇ ਜਿੰਨੇ ਪੈਨਸ਼ਨਰਜ਼ ਨੇ, ਬਾਈ ਜਿਹੜਾ ਹੈਗਾ ਜਨਵਰੀ ਨੂੰ ਇੱਕ ਲੁਧਿਆਣੇ ਮੀਟਿੰਗ ਹੋਈ ਸੀ ਸਾਂਝੇ ਫਰੰਟ ਦੀ ਪੈਨਸ਼ਨ, ਉਹਦੇ ਵਿੱਚ ਇਹ ਪਾਸ ਕੀਤਾ ਗਿਆ ਕਿ ਜ਼ਿਲ੍ਹਾ ਹੈੱਡਕੁਆਟਰਾਂ 'ਤੇ, ਹਰ ਇੱਕ ਜ਼ਿਲ੍ਹਾ ਹੈੱਡਕੁਆਟਰ 'ਤੇ ਅੱਜ ਸੱਤ ਤਾਰੀਖ ਨੂੰ ਆਪਣਾ ਭੁੱਖ ਹੜਤਾਲ ਰੱਖ ਕੇ ਸ਼ਾਮ ਨੂੰ ਜਿਹੜਾ ਹੈਗਾ ਡੀ ਸੀ ਦਾ ਨੂੰ ਮੰਗ ਪੱਤਰ ਦੇਣਾ, ਕਿਉਂਕਿ ਸਰਕਾਰ ਬਹੁਤ ਦੇਰ ਤੋਂ, ਜਿਹੜੀ ਦਸ ਸਾਲ ਹੋ ਗਏ, ਇਹ ਸਰਕਾਰ ਦੇ ਅੱਗੇ ਅਸੀਂ ਆਪਣੀਆਂ ਮੰਗਾਂ ਰੱਖਦੇ ਹਾਂ, ਪਰ ਉਹ ਕੋਈ ਮੰਗ ਨਹੀਂ ਮੰਨਦੀ, ਕੋਈ ਸੁਣਦੀ ਨਹੀਂ ਹੈ, ਮੀਟਿੰਗਾਂ ਦੇ ਕੇ ਭੱਜ ਜਾਂਦੀ ਹੈ। ਮੁੱਖ ਮੰਗਾਂ ਸਾਡੀਆਂ ਬਹੁਤ ਪੁਰਾਣੀਆਂ ਨੇ, ਉਹੀ ਮੰਗਾਂ ਅਸੀਂ ਕਰ ਰਹੇ ਹਾਂ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਜਿਹੜੀਆਂ ਉਹ ਕਰ ਰਹੇ ਨੇ, ਜਿਹਦੇ ਵਿੱਚ ਸਾਡੇ ਜਿਹੜੇ ਪੈਨਸ਼ਨਰ ਜਿੰਨੇ ਵੀ ਪੰਜਾਬ ਦੇ ਨੇ, ਉਹਦੇ ਵਿੱਚ ਛੇਵੇਂ ਪੇ ਕਮਿਸ਼ਨ ਨੇ ਇੱਕ ਰਿਪੋਰਟ ਦਿੱਤੀ ਸੀ ਕਿ ਉਹਨਾਂ ਦੀ ਜਿਹੜੀ ਪੈਨਸ਼ਨ ਹੈ ਦੋ ਪੁਆਇੰਟ ਉਣਾਹਠ ਦੇ ਗੁਣਾਂਕ ਨਾਲ ਸੋਧੀ ਜਾਊਗੀ, ਪਰ ਇਹ ਸਰਕਾਰ ਨੇ ਉਹ ਦੋ ਪੁਆਇੰਟ ਪੰਤਾਲੀ ਨਾਲ ਸੋਧੀ ਹੈ, ਜਿਸ ਦੇ ਨਾਲ ਹਰ ਇੱਕ ਤਕਰੀਬਨ ਪੈਨਸ਼ਨਰ ਨੂੰ ਪੰਜ ਸੱਤ ਹਜ਼ਾਰ ਰੁਪਈਏ ਦਾ ਪਰ ਮੰਥ ਜਿਹੜਾ ਹੈਗਾ ਘਾਟਾ ਪਿਆ। ਇਹਦੇ ਬਾਅਦ ਜਿਹੜਾ ਪੇ ਕਮਿਸ਼ਨ ਲਾਗੂ ਹੋਇਆ, ਉਹ ਤੀਹ ਛੇ ਦੋ ਹਜ਼ਾਰ ਇੱਕੀ ਨੂੰ ਹੋਇਆ, ਇੱਕ ਇੱਕ ਸੋਲਾਂ ਤੋਂ ਜਿਹੜਾ ਹੋਣਾ ਸੀ। ਤੋ ਇਹ ਸਾਢੇ ਪੰਜ ਸਾਲ ਦਾ ਜਿਹੜਾ ਬਕਾਇਆ ਹੈ, ਉਹ ਹਰ ਇੱਕ ਪੈਨਸ਼ਨ ਦਾ ਤਕਰੀਬਨ ਢਾਈ ਤਿੰਨ ਲੱਖ ਰੁਪਈਆ ਬਣਦਾ, ਉਹ ਸਰਕਾਰ ਦੱਬੀ ਬੈਠੀ ਹੈ। ਇਸੇ ਤਰ੍ਹਾਂ ਡੀ ਏ ਜਿਹੜੀਆਂ ਕਿਸ਼ਤਾਂ ਨੇ, ਕਿਉਂਕਿ ਸੈਂਟਰ ਜਿਹੜਾ ਸਟੇਟ ਹੈ, ਉਹ ਸੈਂਟਰ ਦੀ ਜਦੋਂ ਕਿਸ਼ਤ ਅਨਾਉਂਸ ਹੋ ਜਾਂਦੀ ਹੈ, ਉਸ ਵੇਲੇ ਉਹਨੂੰ ਅਨਾਉਂਸ ਕਰਨੀ ਹੁੰਦੀ ਹੈ, ਪਰ ਸੈਂਟਰ ਜਿਹੜਾ ਹੈ ਉਹ ਇਸ ਵੇਲੇ ਇਕਵੰਜਾ ਪਰਸੈਂਟ ਜਿਹੜਾ ਡੀ ਏ ਰਿਲੀਜ਼ ਕਰ ਚੁੱਕਿਆ, ਪਰ ਜਿਹੜੀ ਪੰਜਾਬ ਸਰਕਾਰ ਹੈ ਉਹ ਅਜੇ ਬਿਆਲੀ ਪਰਸੈਂਟ ਹੀ ਕਰ ਰਹੀ ਹੈ, ਯਾਨੀ ਗਿਆਰਾਂ ਪਰਸੈਂਟ ਜਿਹੜਾ ਹੈਗਾ ਉਹ ਇਹ ਪੈਨਸ਼ਨਰ ਦਾ ਇਹ ਉਹ ਦੱਬੀ ਬੈਠੀ ਹੈ ਪਰ ਮੰਥ, ਜਦੋਂ ਕਿ ਨਾਲ ਦੀਆਂ ਜਿਹੜੀਆਂ ਸਟੇਟਾਂ ਨੇ, ਜਿਵੇਂ ਹਰਿਆਣਾ ਹੈ, ਹਿਮਾਚਲ ਹੈ, ਰਾਜਸਥਾਨ ਹੈ, ਇਹ ਉਹ ਦੇ ਚੁੱਕੇ ਨੇ। ਅੱਗੇ ਇਹ ਜਿਹੜੇ ਇਹ ਇਹ ਸਟੇਟਾਂ ਸੀਆਂ, ਇਹ ਪੰਜਾਬ ਦੀ ਰੀਸ ਕਰਦੀਆਂ ਸੀਆਂ, ਪਰ ਹੁਣ ਪੰਜਾਬ ਇਹਨਾਂ ਦੀ ਰੀਸ ਵੀ ਨਹੀਂ ਕਰ ਸਕਿਆ। ਪੰਜਾਬ ਦੇ ਜਿਹੜੇ ਮੁਲਾਜ਼ ਜਿਹੜੇ ਮੁਲਾਜ਼ਮ ਨੇ ਉਹ ਇਹ ਪਿੱਟ ਸਿਆਪਾ ਇਹਨਾਂ ਦਾ ਇਸ ਕਰਕੇ ਕਰ ਰਹੇ ਨੇ। ਅਤੇ ਇਹਦੇ ਇਲਾਵਾ ਜਿਹੜੇ ਮੁਲਾਜ਼ਮ ਨੇ ਉਹ ਕੈਸ਼ਲੈਸ ਸਕੀਮ ਮੰਗ ਰਹੇ ਨੇ ਕਿ ਜਿੱਥੋਂ ਮਰਜ਼ੀ ਉਹ ਇਲਾਜ ਕਰਾਉਣ, ਉਹ ਇਲਾਜ ਜਿਹੜਾ ਹੈਗਾ ਉਹ ਗੌਰਮੈਂਟ ਦੇ ਜਿਹੜੇ ਉੱਥੋਂ ਜਿਹੜੇ ਹੋਸਪਿਟਲ ਨੇ ਉਹ ਗੌਰਮੈਂਟ ਤੋਂ ਆਪਣਾ ਲੈਣ, ਪਰ ਇਹ ਵੀ ਅਸੀਂ ਇੱਕ ਸਾਲ ਕਰਾਉਣ ਦੇ ਬਾਅਦ ਇਹਨਾਂ ਨੇ ਬੰਦ ਕਰ ਦਿੱਤਾ ਹੈਗਾ। ਅਤੇ ਡੀ ਏ ਦੀਆਂ ਮਤਲਬ ਇਸੇ ਤਰ੍ਹਾਂ ਜਿਹੜਾ ਹੈਗਾ ਆਪਣੇ ਕੈਸ਼ਲੈਸ, ਜਿਹਨੂੰ ਮੈਂ ਕਹਿੰਦਾ ਇਹ ਕੈਸ਼ਲੈਸ ਨਹੀਂ ਕਰ ਰਹੀ। ਇੱਕ ਸਾਡੀ ਨੋਸ਼ਨਲ ਫਿਕਸੇਸ਼ਨ ਹੈ ਕਿ ਜਦੋਂ ਵੀ ਕੋਈ ਪੇ ਕਮਿਸ਼ਨ ਬੈਠਦਾ ਤਾਂ ਉਹ ਦੋ ਟਾਈਪ ਦੇ ਨਾਲ ਉਹਦੀ ਫਿਕਸੇਸ਼ਨ ਕਰਦਾ, ਜਿਹਦੇ ਵਿੱਚੋਂ ਵੱਧ ਉਹਨੂੰ ਫਾਇਦਾ ਹੁੰਦਾ ਵੇ ਉਹ ਉਹ ਕਰ ਰੱਖਦਾ। ਤੋ ਇੱਕ ਤਾਂ ਦੋ ਪੁਆਇੰਟ ਉਣਾਹਠ ਦਾ ਗੁਣਾ ਸੀ, ਦੂਆ ਨੋਸ਼ਨਲ ਫਿਕਸੇਸ਼ਨ ਦਾ ਸੀ। ਨੋਸ਼ਨਲ ਫਿਕਸੇਸ਼ਨ ਦਾ ਵੀ ਇਹ ਕੋਈ ਮਤਲਬ ਸਾਰਥਿਕ ਜਿਹੜਾ ਹੈ ਹੱਲ ਨਹੀਂ ਲੱਭ ਰਹੀ, ਜਦੋਂ ਕਿ ਅਸੀਂ ਇਹਨਾਂ ਨੂੰ ਐਗਜ਼ੈਂਪਲਾਂ ਦੇ ਦਿੱਤੀਆਂ ਸੀ ਸਰਕਾਰ ਨੂੰ ਕਿ ਵੀ ਇਹ ਨੋਸ਼ਨਲ ਆਇਆ ਬਣਦੀਆਂ ਨੇ, ਪਰ ਇਹਨਾਂ ਨੇ ਉਹ ਵੀ ਸਾਡੀਆਂ ਨਹੀਂ ਮੰਨੀਆਂ। ਇੱਕ ਜਿਹੜਾ ਹੈਗਾ ਓਲਡ ਏਜ ਜਿਹੜੀ ਹੈਗੀ ਸਾਡੀ, ਦੋ ਪੰਜ ਸਾਲ ਬਾਅਦ ਸਾਡੀ ਓਲਡ ਏਜ ਵੱਧਦੀ ਹੈ ਔਰ ਦੋ ਸਾਲ ਬਾਅਦ ਸਾਨੂੰ ਐਲ ਟੀ ਏ ਮਿਲਦਾ, ਅਤੇ ਜਿਹੜਾ ਹੈਗਾ ਡੀ ਏ ਦਾ ਸਾਨੂੰ ਮਿਲ ਜਾਂਦਾ ਓਲਡ ਏਜ 'ਤੇ, ਲੇਕਿਨ ਐਲ ਟੀ ਏ ਜਿਹੜਾ ਹੈਗਾ ਉਹਦੇ ਵਿੱਚ ਸਾਨੂੰ ਨਹੀਂ ਮਿਲਦਾ। ਸੋ ਇਸ ਕਰਕੇ ਅਸੀਂ ਇਹ ਆਪਣਾ ਰੋਸ ਪ੍ਰਗਟ ਕਰਦੇ ਹਾਂ ਸਰਕਾਰ ਅੱਗੇ ਕਿ ਵੀ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕਰੀਆਂ ਜਾਣ। ਜੇ ਨਾ ਕਰੀਆਂ, ਇਹ ਇੱਕ ਸੰਕੇਤਕ ਸਾਡੀ ਹੜਤਾਲ ਹੈ, ਭੁੱਖ ਹੜਤਾਲ ਹੈ। ਜੇ ਨਾ ਕਰੀਆਂ ਤਾਂ ਮਾਰਚ ਦੇ ਪਹਿਲੇ ਹਫ਼ਤੇ ਜਾਂ ਫਰਵਰੀ ਦੇ ਲਾਸਟ ਹਫ਼ਤੇ ਵਿੱਚ ਚੰਡੀਗੜ੍ਹ ਜਾਂ ਮੋਹਾਲੀ ਵਿੱਚ ਇੱਕ ਵਿਸ਼ਾਲ ਰੈਲੀ ਕਰੀ ਜਾਊਗੀ। ਜੇ ਫੇਰ ਵੀ ਨਾ ਇਹ ਮੰਨੇ, ਫਿਰ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਜਿਹੜਾ ਹੈ ਉਹ ਅੱਠ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਐਮ ਐਲ ਏ ਤੇ ਮਿਨਿਸਟਰਾਂ ਨੂੰ ਆਪਣੇ ਮੰਗ ਪੱਤਰ ਸੌਂਪ ਕਰੇਗਾ। ਉਹ ਤੋਂ ਬਾਅਦ ਜਦੋਂ ਬਜਟ ਸੈਸ਼ਨ ਬੈਠੇਗਾ, ਉਹਦੇ ਵਿੱਚ ਉਹ ਮਿਸਾਲ ਬਹੁਤ ਬੇਮਿਸਾਲ ਜਿਹੜੀ ਹੈਗੀ ਹੈ ਰੈਲੀ ਕਰਕੇ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਵੱਲ ਜਿਹੜਾ ਹੈਗਾ ਮਾਰਚ ਕਰੇਗਾ। ਫੇਰ ਵੀ ਜੇ ਨਾ ਮੰਨੇ ਤਾਂ ਇਹ ਜਿਹੜੇ ਆਪਣੇ ਮਿਨਿਸਟਰ ਨੇ ਹੋਰ ਇਹਨਾਂ ਦੀ ਕੋਠੀਆਂ ਦਾ ਘਿਰਾਓ ਕੀਤਾ ਜਾਊਗਾ। ਸੋ ਇਹ ਸਾਡੇ ਮੰਗਾਂ ਜੇ ਜਿੰਨੀ ਤੱਕ ਨਹੀਂ ਮੰਨਦੇ, ਅਸੀਂ ਆਪਣਾ ਸੰਘਰਸ਼ ਜਿਹੜਾ ਹੈਗਾ ਉਹ ਤਿੱਖਾ ਹੀ ਕਰਦਾ ਜਾਵਾਂਗੇ।
ਕੀ ਨਾਮ ਆ ਸਰ ਤੁਹਾਡਾ?
ਬਖਸ਼ੀਸ਼ ਸਿੰਘ ਹੈ, ਮੈਂ ਇੱਥੇ ਪੰਜਾਬ ਪੰਜਾਬ ਪੈਨਸ਼ਨ ਜਿਹੜਾ ਐਸੋਸੀਏਸ਼ਨ ਹੈ ਇਹਦਾ ਜ਼ਿਲ੍ਹੇ ਦਾ ਪ੍ਰਧਾਨ ਵੀ ਹਾਂ, ਮੈਂ ਸਟੇਟ ਦਾ ਜਿਹੜਾ ਹੈਗਾ ਮੁੱਖ ਸਲਾਹਕਾਰ ਵੀ ਹਾਂ ਅਤੇ ਜੁਆਇੰਟ ਫਰੰਟ ਦਾ ਮੈਂ ਜਿਹੜਾ ਹੈਗਾ ਜਿਹੜੀ ਕਮੇਟੀ ਹੈ ਉਹਦਾ ਮੈਂ ਮੈਂਬਰ ਹਾਂ।
ਆਪਾਂ ਪਹਿਲਾਂ ਹਨੇਰਿਆਂ 'ਚ ਪੜ੍ਹਦੇ ਰਹੇ ਹਾਂ। ਇਹਨਾਂ ਨੇ ਸਾਰੇ ਪੰਜਾਬ ਦੇ ਅੰਦਰ ਬਿਜਲੀ ਲਿਆਤੀ, ਸਾਰੇ ਪੰਜਾਬ ਦੇ ਅੰਦਰ ਰੋਸ਼ਨੀ ਕਰਤੀ। ਸਾਡੇ ਬੱਚਿਆਂ ਨੂੰ ਕਿੰਨਾ ਫਾਇਦਾ ਹੋਇਆ ਪੜ੍ਹਾਈ ਦਾ, ਕਿੰਨਾ ਇਹਦੇ ਨਾਲ ਮਤਲਬ ਸਾਡਾ ਜਿਹੜਾ ਮੁਲਕ ਆ ਉਹ ਡਿਵੈਲਪ ਹੋ ਗਿਆ। ਬਿਜਲੀ ਨਾਲ ਕਿੰਨੇ ਕੰਮ ਹੁੰਦੇ ਆ। ਬਈ ਕੀ ਕਸੂਰ ਕਰਤਾ ਬਈ?
ਆ ਸਾਡੇ ਕੋਲੇ ਸੜਕਾਂ, ਇਹ ਬੀਂਡਾਰ ਨੇ ਬਣਾਈਆਂ, ਇਹ ਸਾਰੀਆਂ ਬੀਂਡਾਰ ਨੇ ਬਣਾਈਆਂ। ਮੈਨੂੰ ਤਾਂ ਐਂ ਲੱਗਦਾ ਵੀ ਕੋਈ ਮਤਲਬ ਪਿੰਡ ਨਹੀਂ ਰਹਿ ਗਿਆ ਹੋਣਾ। ਆਪਣੇ ਵੇਲੇ ਵੇਲੇ ਕਿੰਨੇ ਕੱਚੇ ਸੀ, ਸਾਰੇ ਪਿੰਡਾਂ ਨੂੰ ਸੜਕਾਂ ਵਾੜ ਦਿੱਤੀਆਂ ਗਈਆਂ। ਆ ਸਾਡੇ ਵਾਲੇ ਵਾਟਰ ਸਪਲਾਈ ਵਾਲੇ ਆ, ਇਹਨਾਂ ਨੇ ਅਸਮਾਨ ਤੇ ਪਾਣੀ ਝਾੜਤਾ। ਮਾੜਾ ਜਿਹਾ ਬਟਨ ਦੱਬੋ ਪਾਣੀ ਮਿਲਦਾ, ਹੱਥ ਥੱਲੇ ਕਰ ਲਓ ਪਾਣੀ ਮਿਲਦਾ। ਇੰਨੀ ਤਕਨੀਕ ਵਧਾ ਦਿੱਤੀ ਹੈ। ਵੀ ਕੀ ਮਾੜਾ ਕਰਤਾ ਬਈ। ਮੈਂ ਤੁਹਾਨੂੰ ਇੱਕ ਜਿਉਂਦੀ ਜਾਗਦੀ ਮਿਸਾਲ ਦੱਸਦਾ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਗਿਆਨੀ ਜੈਲ ਸਿੰਘ ਐਸ ਮਹਿਲ ਕਲਾਂ ਦੇ ਅੰਦਰ ਆਇਆ ਤਾਂ ਉੱਥੇ ਭਾਸ਼ਣ ਦਿੱਤਾ, ਬਈ ਲੋਕੋ ਆਜ਼ਾਦੀ ਆਊਗੀ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੇ ਦਸ ਸਾਲਾਂ ਬਾਅਦ ਅਸੀਂ ਤਨਖਾਹ ਵਧਾ ਦਿਆ ਕਰਾਂਗੇ। ਤਾਂ ਉਸ ਤੋਂ ਬਾਅਦ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਕਹੀ ਉਸਨੇ, ਕਹਿੰਦਾ ਅਸੀਂ ਟਿੱਬਿਆਂ ਦੇ ਪਾਣੀ ਚਾੜ ਦਿਆਂਗੇ, ਟਿੱਬਿਆਂ ਦੇ ਉੱਤੇ। ਲੋਕ ਸਿਰ ਮਾਰਨ ਵੀ ਇਹ ਗਿਆਨੀ ਜੀ ਕੀ ਗੱਲਾਂ ਕਰੀ ਜਾਂਦੇ ਆ, ਤੇ ਅੱਜ ਦੇਖ ਲਓ ਟਿੱਬਿਆਂ ਦੇ ਪਾਣੀ ਫਿਰਦਾ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਬਹੁਤ ਕੌਮੀ ਕੰਪਨੀਆਂ ਨੇ ਕਿਹਾ ਬਈ ਅਸੀਂ ਤੁਹਾਡੇ ਮੁਲਕ 'ਚ ਆਉਣਾ ਹੈ, ਤਾਂ ਸਾਡੇ ਲੀਡਰਾਂ ਨੇ ਉਸ ਟਾਈਮ ਜਵਾਬ ਦਿੱਤਾ, ਕਹਿੰਦੇ ਨਹੀਂ ਅਸੀਂ ਮਹਿਕਮੇ ਖੋਲਾਂਗੇ, ਉਹ ਸਾਡੇ ਦੇਸ਼ ਦਾ ਸ਼ਿੰਗਾਰ ਹੋਣਗੇ। ਇਹ ਤੁਸੀਂ ਜਿੰਨੇ ਬੈਠੇ ਹੋ ਇਹ ਸਾਰੀ ਤਰੱਕੀ ਤੁਹਾਡੀ ਕੀਤੀ ਹੈ, ਕਸੂਰ ਵੀ ਤੁਸੀਂ। ਹੁਣ ਗੱਲ ਕਰ ਲਈਏ ਆਪਾਂ ਇਹਨਾਂ ਦੀ, ਜਿਹੜੇ ਆਪਣੇ ਆਪ ਨੂੰ ਇਮਾਨਦਾਰ ਕਹਾਉਂਦੇ ਸੀ, ਕਹਿੰਦੇ ਸਾਨੂੰ ਲੈ ਕੇ ਆਓ, ਤੁਹਾਡਾ ਸਾਰਾ ਪੰਜਾਬ ਹੀ ਬਦਲ ਦਿਆਂਗੇ। ਉਹ ਤੁਸੀਂ ਤਾਂ ਆਪਦੀ ਗੱਲ ਛੱਡੋ, ਮੈਂ ਅੰਗਰੇਜ਼ਾਂ ਨੂੰ ਵੀ ਨੌਕਰੀ ਇੱਥੇ ਦੇ ਦੂੰ, ਕਿਉਂਕਿ ਕਲਾਕਾਰ ਆ ਨਾ ਝੂਠ ਮਾਰਦਾ। ਕੋਈ ਕਹਿੰਦਾ ਕਹਿੰਦਾ ਯਾਰ ਬਹਿ ਜਾ ਮਿੰਟ, ਕੋਈ ਗੱਪ ਸੁਣਾ ਜਾ। ਕਹਿੰਦਾ ਲੀਡਰਾਂ ਦੇ ਘਰੇ ਵਗ ਜਾ, ਗੱਡੇ ਲਹੇ ਪਏ ਉੱਥੇ, ਜਿੰਨੇ ਮਰਜ਼ੀ ਸੁਣ ਲਾ। ਇਹ ਗੱਪ ਮਾਰੀ ਜਾਂਦਾ।
ਦੂਜੇ ਪਾਸੇ ਇੱਕ ਦਿਨ ਇੱਕ ਬੰਦਾ ਮੈਨੂੰ ਕਹਿੰਦਾ, ਕਹਿੰਦਾ ਯਾਰ ਜਦ ਭਗਵੰਤ ਮਾਨ ਬੋਲਦਾ ਹੈ, ਇੱਕ ਤਾਂ ਅੱਖਾਂ ਜਿਹਾ ਬਾਹਰ ਨੂੰ ਕੱਢ ਲੈਂਦਾ, ਇੱਕ ਇਹ ਰਲਾਂ ਜਿਹਾ ਫਲਾਉਂਦਾ ਡੱਡੂ ਵਾਂਗੂ। ਉਹ ਮੈਂ ਕਿਹਾ ਇੱਕ ਗੱਲ ਸੁਣੀ ਤਾਂ? ਕਹਿੰਦਾ ਕੀ? ਮੈਂ ਕਿਹਾ ਕਹਿੰਦਾ ਕਹਿੰਦਾ ਉਹ ਚਿਹਰਿਆ ਕਿਸੇ ਨੇ ਦੇ ਗੱਲ ਨੂੰ ਕੁਝ ਹੋ ਗਿਆ? ਉਹ ਕਹਿੰਦਾ ਕੋਈ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੋਈ ਬਿਮਾਰੀ ਨਹੀਂ, ਉਹਦੇ ਗਲ 'ਚ ਪੈਸਾ ਬੋਲਦਾ, ਇਹਦੇ ਗਲ 'ਚ ਕੁਰਸੀ ਹੈ ਹੁਣ, ਉਹ ਕੁਰਸੀ ਤੁਸੀਂ ਖੋਹਣੀ ਹੈ, ਅੱਗੇ ਵੋਟਾਂ ਆਉਣੀਆਂ, ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਣਾ। ਸਾਰੇ ਹੱਥ ਖੜੇ ਕਰੋ। ਮੁਰਦਾਬਾਦ, ਮੁਰਦਾਬਾਦ। ਇਹ ਤਾਂ ਧੋਖੇ ਹੋਏ ਸਾਡੇ ਨਾਲ। ਉਸ ਤੋਂ ਬਾਅਦ ਅਸੀਂ ਗੱਲ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਏ ਹਾਂ। ਇਹ ਸੱਚ ਹੈ ਬਈ ਉੱਨੀ ਸੌ ਅਠੱਤਰ ਦੇ ਵਿੱਚ ਇੱਥੇ ਕੰਪਨੀਆਂ ਆ ਰਹੀਆਂ ਸੀ, ਤੁਸੀਂ ਉਹਨਾਂ ਨੂੰ ਮੋੜਾ ਦਿੱਤਾ, ਉਹ ਕੰਪਨੀਆਂ ਵਾਪਸ ਕਰ ਦਿੱਤੀਆਂ। ਆ ਹੁਣ ਫੇਰ ਬਾਨਵੇਂ ਤਰਾਨਵੇਂ ਦੇ ਵਿੱਚ ਇਹਨਾਂ ਦਾ ਸਮਝੌਤਾ ਹੋ ਗਿਆ। ਤਾਂ ਫਿਰ ਉਹਨਾਂ ਨੇ ਕਿਹਾ ਵੀ ਤੁਹਾਡੇ ਤੇ ਇੱਕ ਬਹੁਤ ਵੱਡਾ ਵਜਨ ਹੈ, ਉਹ ਆ ਮੁਲਾਜ਼ਮ, ਇਹਨਾਂ ਨੂੰ ਘਟਾਓ, ਤੁਸੀਂ ਸਾਡੀਆਂ ਕਿਸ਼ਤਾਂ ਨਹੀਂ ਮੋੜ ਸਕਣੀਆਂ। ਤਾਂ ਅਟਲ ਬਿਹਾਰੀ ਵਾਜਪਾਈ ਉਸ ਨੇ ਪੰਜਾਹ ਹਜ਼ਾਰ ਪੋਸਟ ਖਤਮ ਕਰੀ। ਹੁਣ ਤਾਂ ਹਨੇਰੀ ਆਈ ਪਈ ਹੈ, ਸਾਰੇ ਮਹਿਕਮੇ ਨੂੰ ਠੇਕੇ ਤੇ ਕਰੀ ਜਾਂਦੇ ਆ। ਆ ਬਿਜਲੀ ਬੋਰਡ ਹੈ, ਇਹ ਪ੍ਰਾਈਵੇਟ ਕਰੀ ਜਾਂਦੇ ਆ, ਚੰਡੀਗੜ੍ਹ ਵੀ ਰੌਲਾ ਪਿਆ ਹੋਇਆ। ਹੁਣ ਸਮਾਰਟ ਮੀਟਰ ਲੱਗੇ, ਹੁਣ ਕਹਿੰਦੇ ਆ ਵੀ ਅਸੀਂ ਸਮਾਰਟ ਮੀਟਰ ਲਾ ਦਿੰਦੇ ਆ, ਉਦੋਂ ਕਹਿੰਦੇ ਮੈਂ ਮਾਫੀ ਕਰ ਦੂੰਗਾ। ਹੁਣ ਜਿਸ ਕਿਸੇ ਦਾ ਵੀ ਕੋਈ ਕਨੈਕਸ਼ਨ ਨਵਾਂ ਲੱਗਦਾ ਹੈ, ਉਹ ਸਮਾਰਟ ਮੀਟਰ ਲੱਗਦਾ, ਮਹੀਨੇ ਦੇ ਮਹੀਨੇ ਬਿੱਲ ਆਉਂਦਾ। ਸੋ ਸੈਕਟਰੀ ਸਾਹਿਬ ਉੱਠ ਖੜੇ। ਸੋ ਇਸ ਕਰਕੇ ਮੁਲਾਜ਼ਮ ਦੋਸਤੋ ਸੁਚੇਤ ਹੋਣ ਦੀ ਲੋੜ ਹੈ। ਟਰੰਪ ਨੇ ਕਹਿਤਾ ਬਈ ਅਸੀਂ ਮਹਿਕਮੇ ਬੰਦ ਕਰਤੇ ਤੇ ਤੁਸੀਂ ਜਿੰਨੇ ਮੁਲਾਜ਼ਮ ਆ ਸਾਰੇ ਘਰਾਂ ਨੂੰ ਵਗੋ। ਇਹ ਮੋਦੀ ਵੀ ਉਹ ਹਾਲਤ ਕਰੂਗਾ। ਇਹ ਹੁਣ ਕੀ ਕਹਿੰਦਾ, ਮੈਂ ਬਸ ਦੋ ਕੁ ਮਿੰਟ ਹੀ ਲੈਣਾ, ਇੱਕ ਅੱਧਾ ਮਿੰਟ ਹੀ ਲੈਣਾ ਹੈ। ਇਹ ਹੁਣ ਕੀ ਕਹਿੰਦਾ, ਕਹਿੰਦਾ ਅੱਸੀ ਸਾਲਾਂ ਦਾ ਸਾਨੂੰ ਲੋੜ ਹੀ ਨਹੀਂ, ਅੱਸੀ ਸਾਲਾਂ ਦੀ ਪੈਨਸ਼ਨ ਬੰਦ ਕਰ ਦਿਓ, ਇਹਨਾਂ ਦੇ ਭੱਤੇ ਬਣਾ ਦਿਓ।
ਤੇ ਹੁਣ ਇਹਨਾਂ ਨੇ ਪੇ ਕਮਿਸ਼ਨ ਬਹਾਤਾ, ਪਤਾ ਨਹੀਂ ਕੀ ਉਹਦੇ ਵਿੱਚ ਗੰਦ ਪਾਉਣਗੇ, ਕਿੰਨੇ ਕੁ ਸਾਡੇ ਉੱਤੇ ਕੱਟ ਲੱਗਣੇ ਆ। ਆ ਸਾਡੇ ਮੁਲਾਜ਼ਮ ਜਿਹੜੇ ਹੁਣ ਕੰਮ ਕਰ ਰਹੇ ਆ, ਇਹਨਾਂ ਬਾਰੇ ਵਿਚਾਰਾਂ ਹੋ ਰਹੀਆਂ। ਕਹਿੰਦੇ ਭਾਈ ਜ਼ਿਆਦਾ ਜੀ ਫੰਡ ਲੈ ਲਿਓ ਤੇ ਜਾਂ ਪੈਨਸ਼ਨ ਦੋਹਾਂ ਚ ਇੱਕ ਲੈ ਲਓ। ਉਹ ਘਬਰਾਏ ਹੋਏ ਆ ਵਿਚਾਰੇ। ਸੋ ਇਸ ਕਰਕੇ ਗੱਲਾਂ ਕਹਿਣ ਨੂੰ ਬਹੁਤ ਆ, ਕਿਉਂਕਿ ਆਪਾਂ ਸਮਝਦਾਰ ਲੋਕ ਆ। ਸੋ ਇਸ ਕਰਕੇ ਆਪਾਂ ਕੱਲੇ ਕੱਲੇ ਨੇ ਜਦੋਂ ਵੀ ਕੋਈ ਪੰਜਾਬ ਦਾ ਪ੍ਰੋਗਰਾਮ ਆਉਂਦਾ, ਕੋਈ ਜ਼ਿਲ੍ਹੇ ਦਾ ਪ੍ਰੋਗਰਾਮ ਆਉਂਦਾ, ਆਪਾਂ ਇਸ ਗੱਲ ਦੀ ਸਹੁੰ ਖਾ ਲਈਏ ਵੀ ਉੱਥੇ ਪਹੁੰਚੇ ਨੇ ਪਹੁੰਚਣਾ ਤਾਂ ਤੁਸੀਂ ਬਚੋਗੇ, ਨਹੀਂ ਤੁਸੀਂ ਬਚ ਹੀ ਨਹੀਂ ਸਕਦੇ। ਜੈ ਜਨਤਾ ਜੀ।
ਧੰਨਵਾਦ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ, ਦੱਸਿਆ ਪਿਛਲੇ ਮਹਿਕਮੇ ਨੇ ਗੱਲਾਂ ਦੱਸ ਕੇ ਗਏ ਨੇ ਕਿਸ ਤਰ੍ਹਾਂ ਤੁਸੀਂ ਮਿਹਨਤ ਕੀਤੀ ਆ। ਸਾਡੇ ਹੱਥਾਂ ਦੀ ਦੇਣ ਤਾਂ ਬਿਜਲੀਆਂ ਨੇ ਬੰਨ ਮਾਰਿਆ ਵਗਦੇ ਪਾਣੀਆਂ ਨੂੰ, ਖਾਲੀ ਪੇਟ ਕੇ ਖੰਭੇ ਦੇ ਨਾਲ ਝੂਟੇ ਆਈ ਆਤਨਾ ਮਹਿਲਾਂ ਦੀਆਂ ਰਾਣੀਆਂ। ਸਾਡੀ ਹੱਕਾਂ ਦੀ ਭਾਵੇਂ ਜੰਗ ਲੰਬੀ, ਐਸੀ ਜਿੱਤਣਾ ਤੁਸਾਂ ਨੇ ਹਾਰਨਾ, ਇਹ ਪੱਕਾ ਫੈਸਲਾ ਗੋਬਿੰਦ ਦੇ ਵਾਰਸਾਂ ਦਾ। ਆਉਣ ਵਾਲੇ ਸਮੇਂ ਵਿੱਚ ਮਾਨ ਨੂੰ ਤਖਤ ਤੋਂ ਉਤਾਰਨਾ ਹੈ। ਸੋ ਮੈਂ ਬੇਨਤੀ ਕਰੂੰ ਸਾਡੇ ਮੰਡਲ ਦੇ ਆਗੂ ਸਿਕੰਦਰ ਸਿੰਘ ਜੀ ਤੱਪਾ, ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਉਸ ਤੋਂ ਬਾਅਦ ਮੈਂ ਬੇਨਤੀ ਕਰੂੰ ਗੁਰਜੰਟ ਸਿੰਘ ਜੀ ਕਹਿ ਰਹੇ, ਇਹ ਵੀ ਤਿਆਰ ਹਨ। ਸਾਥੀ ਸਿਕੰਦਰ ਸਿੰਘ ਜੀ। ਸਾਥੀ ਬੇਨਤੀ ਇਹ ਹੈ ਵੀ ਜਿਹੜੇ ਬੈਠੇ ਨੇ ਸਾਥੀ ਜਿਹੜੇ ਅੱਜ ਭੁੱਖ ਹੜਤਾਲ ਤੇ, ਉਹਨਾਂ ਦੇ ਕੋਈ ਪਾਬੰਦੀ ਨਹੀਂ, ਬਾਥਰੂਮ ਇੱਧਰ ਬਣਿਆ ਹੋਇਆ ਜੀ, ਜਾਣਾ ਚਾਹੁੰਦੇ ਹੋਣ, ਕਿਉਂਕਿ ਸਾਰੇ ਵੱਡੀ ਉਮਰ ਦੇ ਨੇ, ਬਾਥਰੂਮ ਬਾਰ-ਬਾਰ ਵੀ ਆ ਸਕਦਾ, ਉਹ ਜਾ ਸਕਦੇ ਨੇ। ਪਾਣੀ ਦੀ ਲੋੜ ਹੋਵੇ, ਪਾਣੀ ਦੀ ਸਾਨੂੰ ਇੱਥੇ ਸਟੇਜ ਤੋਂ ਦੱਸ ਦਿਓ, ਉਹਨਾਂ ਦਾ ਇੰਤਜ਼ਾਮ ਕਰ ਦਾਂਗੇ, ਇਸ ਮੌਕੇ ਤੇ ਲਿਆ ਦਾਂਗੇ, ਇਹ ਬੇਨਤੀ ਹੈ।
ਅੱਜ ਦੀ ਹੜਤਾਲ ਦੇ ਵਿੱਚ, ਭੁੱਖ ਹੜਤਾਲ ਦੇ ਵਿੱਚ ਪਹੁੰਚੇ ਸਾਡੇ ਆਗੂ ਸਾਹਿਬਾਨ ਅਤੇ ਪੈਨਸ਼ਨਰ, ਟੀਚਰ ਫਰੰਟ, ਬਿਜਲੀ ਬੋਰਡ ਦੇ ਮੇਰੇ ਦੋਸਤੋ, ਆਪਾਂ ਤਕਰੀਬਨ ਜਿੱਦੇ ਜਿੱਦੇ ਦੇ ਮਹਿਕਮਿਆਂ ਦੇ ਵਿੱਚ ਆਏ ਆ ਨਾ, ਉਸੇ ਦਿਨ ਤੋਂ ਹੀ ਸੰਘਰਸ਼ ਲੜਦੇ ਆ ਰਹੇ ਹਾਂ। ਅੱਜ ਦੀ ਭੁੱਖ ਹੜਤਾਲ ਜਾਂ ਅੱਜ ਦਾ ਧਰਨਾ ਸਾਡਾ ਕੋਈ ਪਹਿਲਾ ਧਰਨਾ ਨਹੀਂ ਗਾ, ਕਿਉਂਕਿ ਅੱਜ ਹਰ ਇੱਕ ਤਬਕਾ, ਚਾਹੇ ਮਜ਼ਦੂਰ ਆ, ਮੁਲਾਜ਼ਮ ਆ, ਕਿਸਾਨ ਆ, ਨਰੇਗਾ ਵਾਲੇ ਆ, ਡਾਕਟਰ ਆ, ਸਾਰੇ ਹੀ ਧਰਨੇ ਮੁਜ਼ਾਹਰਿਆਂ ਤੇ ਆ। ਸਾਰੇ ਹੀ ਇਸ ਸਰਕਾਰ ਤੋਂ ਜੋ ਸਰਕਾਰ ਨੇ ਵਾਅਦੇ ਕੀਤੇ ਆ, ਉਹਨਾਂ ਨੂੰ ਮਨਵਾਉਣ ਲਈ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ। ਪਰ ਇੱਥੋਂ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਕਿ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੇ। ਕੁਝ ਕੁ ਅਦਾਰੇ ਕਹੇ ਜਾ ਸਕਦੇ ਨੇ ਜਿਹੜੇ ਸਾਡੇ ਧਰਨਿਆਂ ਤੋਂ ਦੂਰੀ ਤੇ ਨੇ। ਪੁਲਿਸ ਡਿਪਾਰਟਮੈਂਟ ਆ, ਇਹਨਾਂ ਦੀ ਮਜਬੂਰੀ ਆ, ਇਹ ਸਾਡੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕਦੇ। ਸਾਥੋਂ ਆਸ ਜ਼ਰੂਰ ਰੱਖਦੇ ਆ, ਝਾਕ ਜ਼ਰੂਰ ਰੱਖਦੇ ਆ ਕਿ ਯਾਰ ਜੇ ਆ ਮੁਲਾਜ਼ਮ ਲੜਨਗੇ ਤਾਂ ਹੀ ਸਾਨੂੰ ਕੁਛ ਨਾ ਕੁਛ ਮਿਲੂਗਾ। ਪਰ ਜੇਕਰ ਉਹ ਸਾਡੇ ਸ਼ਮੂਲੀਅਤ ਕਰਦੇ ਆ ਤਾਂ ਉਹਨਾਂ ਦੇ ਹੱਥ ਬੰਨੇ ਹੋਏ ਆ। ਉਹਨਾਂ ਨੂੰ ਸਰਕਾਰ ਇਹ ਗੱਲ ਕਹਿ ਸਕਦੀ ਆ ਵੀ ਸਾਨੂੰ ਤੁਹਾਡੀ ਲੋੜ ਨਹੀਂ। ਇਸ ਕਰਕੇ ਉਹਨਾਂ ਦੀ ਵੀ ਮਜਬੂਰੀ ਆ ਸਾਡੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਨੀ। ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਦਾ ਅੱਜ ਅਸੀਂ ਪਿੱਟ ਸਿਆਪਾ ਇੱਥੇ ਕਰ ਰਹੇ ਹਾਂ, ਭਾਵੇਂ ਪੰਜਾਬ ਸਰਕਾਰ ਹੋਵੇ ਤੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਇਹ ਸਾਰੇ ਹੀ ਰਲ ਕੇ ਰਲ ਮਿਲ ਕੇ ਸਾਡੀ ਲੁੱਟ ਕਰ ਰਹੇ ਨੇ। ਜੇਕਰ ਅਸੀਂ ਆਏ ਜੇ ਕਹਿ ਦਈਏ ਵੀ ਸ਼ਾਇਦ ਇਹ ਸਾਡੀਆਂ ਮੰਗਾਂ ਦੇ ਵਿੱਚ ਸਾਡੀ ਕਿਸੇ ਕੋਈ ਮਦਦ ਕਰ ਦੇਣਗੇ, ਸਪੋਰਟ ਕਰ ਦੇਣਗੇ ਜਾਂ ਸਾਡੇ ਤੇ ਰਹਿਮ ਆਜੂ, ਇਹ ਗੱਲ ਮੇਰੇ ਦੋਸਤ ਭੁੱਲ ਜਾਓ। ਇਹਨਾਂ ਨੇ ਤਾਂ ਸਾਨੂੰ ਲੁੱਟਣਾ ਹੀ ਆ। ਮੇਰਾ ਇੱਕ ਸਾਥੀ ਬੋਲ ਕੇ ਗਿਆ, ਕਹਿੰਦਾ ਵੀ ਜਿੱਦੇ ਵੀ ਕੋਈ ਐਮ ਐਲ ਏ ਬਣ ਗਿਆ, ਉਹਨੂੰ ਆਏ ਜੇ ਰੱਖ ਲਓ ਵੀ ਯਾਰ ਉਹ ਕਰੋੜਾਂਪਤੀ ਬਣ ਗਿਆ। ਕਰੋੜਾਂਪਤੀ ਬਣਿਆ ਕਿੱਥੋਂ? ਮੇਰੇ ਦੋਸਤੋ, ਆ ਤੁਹਾਡੇ ਤੁਹਾਡੀਆਂ ਜੇਬਾਂ ਚੋਂ, ਤੁਹਾਡੇ ਟੈਕਸਾਂ ਰਾਹੀਂ। ਉਹਨਾਂ ਨੂੰ ਟੈਕਸ ਨਹੀਂ ਪੈਂਦਾ, ਚਾਹੇ ਕਿੰਨੇ ਪੈਸੇ ਲਈ ਜਾਣ, ਤੁਹਾਨੂੰ ਡਬਲ ਡਬਲ ਟੈਕਸ ਪੈਣਗੇ।
ਅੱਜ ਜੇ ਤੁਸੀਂ ਕਿਸੇ ਪਾਸਿਓਂ ਤੁਹਾਡਾ ਬੈਂਕ ਦੇ ਵਿੱਚ ਪੈਸਾ ਆਉਂਦਾ ਨਾ, ਉਹ ਤੇ ਵੀ ਟੈਕਸ ਪੈਂਦਾ, ਤੇ ਕੱਲ੍ਹ ਨੂੰ ਜੇ ਤੁਸੀਂ ਕਢਾਉਣ ਵਾਸਤੇ ਜਾਓਗੇ ਉਹ ਤੇ ਵੀ ਟੈਕਸ ਪੈਂਦਾ। ਹਲੇ ਸਰਕਾਰ ਇਹ ਗੱਲ ਕਰ ਕਹਿ ਰਹੀ ਆ ਅਸੀਂ ਘਾਟੇ 'ਚ। ਇੱਕ ਤਾਂ ਇਹ ਗੁੰਡੀਆਂ ਸਰਕਾਰਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ। ਦੂਸਰੇ ਉਹ ਲੋਕ ਜਿਹੜੇ ਸਰਕਾਰਾਂ ਨੂੰ ਚੁਣਦੇ ਨੇ, ਜੇ ਮੈਂ ਕਹਿ ਰਿਹਾ ਸਰਮਾਏਦਾਰ ਲੋਕ, ਸਾਮਰਾਜੀ ਲੋਕ, ਇਜਾਰੇਦਾਰ ਲੋਕ, ਜਿਹੜੇ ਆਪਦੀ ਮਨਮਰਜ਼ੀ ਨਾਲ ਸਰਕਾਰਾਂ ਚੁਣਦੇ ਨੇ ਤੇ ਮਨਮਰਜ਼ੀ ਨਾਲ ਹੀ ਉਹਨਾਂ ਤੋਂ ਕੰਮ ਕਰਵਾਉਂਦੇ ਨੇ, ਉਹ ਲੋਕਾਂ ਨੇ ਇਹਨਾਂ ਦੇ ਜ਼ਰੀਏ ਸਾਨੂੰ ਲੁੱਟਣਾ ਗਾ। ਅੱਜ ਜੋ ਕਿਸਾਨ ਲੜ ਰਹੇ ਆ, ਕਿਸਾਨਾਂ ਦਾ ਵੀ ਇਹੀ ਆ ਵੀ ਜਿੰਨਾ ਚਿਰ ਇਜਾਰੇਦਾਰੀ ਅਸੀਂ ਲੋਕਾਂ ਨੂੰ ਇੱਥੋਂ ਭਜਾ ਨਹੀਂ ਦਿੰਦੇ, ਆਪਣੇ ਸਾਰਿਆਂ ਦੇ ਹੀ ਆ, ਓਨਾ ਚਿਰ ਸਾਡੀਆਂ ਜਿਹੜੀਆਂ ਲੁੱਟਾਂ ਉਹ ਇਸੇ ਤਰ੍ਹਾਂ ਹੀ ਹੁੰਦੀਆਂ ਰਹਿਣਗੀਆਂ।